ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੁਣ ਤੁਹਾਨੂੰ ਪਤਾ ਹੀ ਹੈ ਵੀ ਕੱਲ੍ਹ ਅਸੀਂ ਘਰੇ ਪਹੁੰਚ ਗਏ ਤੇ ਮਨਾਲੀ ਤੋਂ, ਹੈ ਨਾ। ਅਤੇ ਹੁਣ ਦੁਬਾਰਾ ਉਹੀ ਸ਼ਡਿਊਲ ਸ਼ੁਰੂ ਹੋ ਗਿਆ, ਤੁਹਾਨੂੰ ਪਤਾ ਹੀ ਹੈ ਕੰਮਾਂ ਕਾਰਾਂ ਵਾਲੇ ਬੰਦੇ ਆ। ਅਤੇ ਆਪਣੀ ਹੁਣ ਤਿਆਰੀ ਮੇਰੀ ਹੋ ਗਈ ਜੀ ਦੁੱਧ ਦੀ, ਹੈ ਨਾ। ਅਤੇ ਘਰ ਦੇ ਭਾਈ ਆਪਣਾ ਉਹੀ ਸ਼ਡਿਊਲ ਸ਼ੁਰੂ ਹੋ ਗਿਆ। ਜੈਸਮੀਨ ਹੁਣ ਉੱਧਰ ਪ੍ਰਸ਼ਾਦੇ ਦੀ ਤਿਆਰੀ ਕਰ ਰਹੀ ਹੈ। ਅਤੇ ਅੱਜ ਹੈਗਾ ਜੀ ਸਾਡੀ ਭਾਈ ਬਲਜਿੰਦਰ ਬੂਆ ਜੀ ਦਾ ਬਰਥਡੇ, ਹੈ ਨਾ ਜੀ। ਪਹਿਲਾਂ ਤਾਂ ਬੂਆ ਜੀ ਨੂੰ ਵਧਾਈਆਂ ਬਰਥਡੇ ਦੀਆਂ, ਫੋਨ ਕਰਕੇ ਵੀ ਦੇਵਾਂਗੇ, ਬੂਆ ਜੀ ਨੇ ਕਹਿਣਾ ਬਲੌਗ ਵਿੱਚੇ ਸਾਰਤਾ। ਫੋਨ ਕਰਕੇ ਵੀ ਭਾਈ ਵਧਾਈਆਂ ਦੇਵਾਂਗੇ ਅਤੇ ਬਲੌਗ ਵਿੱਚ ਵੀ ਆਪਾਂ ਨੇ ਵਿਸ਼ ਕਰਤਾ। ਬੂਆ ਜੀ ਹੈਪੀ ਬਰਥਡੇ ਤੁਹਾਨੂੰ, ਮਾਲਕ ਤੁਹਾਡੀ ਲੰਬੀ ਉਮਰ ਕਰੇ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਰਿਵਾਰ ਨੂੰ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਹੈ ਨਾ। ਅਤੇ ਇੱਕਣਾ ਹੀ ਤੁਸੀਂ ਆਪਣੇ ਪਰਿਵਾਰ ਵਿੱਚ ਐਨ ਹੱਸਦੇ ਵੱਸਦੇ ਰਹੋ, ਮਾਲਕ ਤੁਹਾਨੂੰ ਸਾਰੀਆਂ ਖੁਸ਼ੀਆਂ ਦੇਵੇ। ਅਤੇ ਗੱਲ ਹੈਗੀ ਜੀ ਇੱਦਾਂ ਭਾਈ, ਹੁਣ ਤੁਹਾਨੂੰ ਪਤਾ ਵੀ ਉੱਥੇ ਖਾ ਕੇ ਮੈਗੀ, ਹੈ ਨਾ, ਬਾਹਰ ਦਾ ਖਾਣਾ ਵੀ ਰੋਜ਼ ਤੁਹਾਨੂੰ ਪਤਾ ਚੰਗਾ ਨਹੀਂ ਹੁੰਦਾ। ਅਤੇ ਭਾਈ ਅੱਜ ਫਿਰ ਮੈਂ ਹੁਣ ਜੈਸਮੀਨ ਨੂੰ ਕਿਹਾ, ਮੈਂ ਕਿਹਾ ਜੈਸਮੀਨ ਦੱਸਿਆ, ਚਲੋ ਮੈਨੂੰ ਜੈਸਮੀਨ ਨੇ ਭਾਈ ਵੀ ਅੱਜ ਬੂਆ ਦਾ ਬਰਥਡੇ ਆ। ਅਤੇ ਮੈਂ ਕਿਹਾ ਵੀ ਅੱਜ ਬੂਆ ਦਾ ਬਰਥਡੇ ਆ, ਫਿਰ ਹੁਣ ਜਾ ਤਾਂ ਹੋਣਾ ਨਹੀਂ, ਹੈ ਨਾ, ਕਿਉਂਕਿ ਇੱਕ ਤਾਂ ਸਫ਼ਰ ਨੇ ਪਹਿਲਾਂ ਹੀ ਤੁਹਾਨੂੰ ਪਤਾ ਤੋੜੇ ਪਏ ਆ ਸਰੀਰ। ਅਤੇ ਮੈਂ ਕਿਹਾ ਵੀ ਇੱਕ ਇੱਕ ਥੋੜ੍ਹਾ ਜਿਹਾ ਉਹ ਬੂਆ ਜੀ ਉਹ ਮੰਨ ਲਓ, ਇੱਕ ਮਿੰਟ ਜੀ ਫੋਨ ਆ ਰਿਹਾ। ਅਤੇ ਉਹ ਆਪਣਾ ਬਰਥਡੇ ਮਤਲਬ ਮਨਾ ਕੇ ਕਹਿ ਲਓ, ਕਈ ਬੰਦੇ ਨਹੀਂ ਮਨਾਉਂਦੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਸਾਰੇ ਹੀ ਮਨਾਉਂਦੇ ਆ। ਅਸੀਂ ਵੀ ਕਿੱਥੇ ਮਨਾਉਂਦੇ ਤੇ ਅਸੀਂ ਹੁਣ ਮੈਂ ਹੁਣ ਕਦੇ ਨਹੀਂ ਆਪਣਾ ਬਰਥਡੇ ਮਨਾਇਆ, ਕਿਤੇ ਹੀ ਹੋਇਆ ਜੇ ਮਾੜਾ ਮੋਟਾ, ਹੈ ਨਾ। ਨਹੀਂ ਆ ਤਾਂ ਹੁਣ ਫਿਰ ਜਦੋਂ ਸਾਡੀ ਇੱਕ ਫੈਮਿਲੀ ਹੁਣ ਭਾਈ ਐਡੀ ਬੜੀ ਬਣੀ ਵੀ ਆ, ਤੁਸੀਂ ਹੈ ਨਾ ਜਿਹੜੇ ਸਾਡੇ ਵਿਊਅਰਸ ਆ, ਫਿਰ ਉਹਨਾਂ ਨੂੰ ਐਂਟਰਟੇਨਮੈਂਟ ਉਹਨਾਂ ਦਾ ਕਰਨਾ ਪੈਂਦਾ, ਹੁਣ ਕੁਛ ਨਾ ਕੁਛ ਫਿਰ ਉਹਨਾਂ ਨੂੰ ਦਿਖਾਉਣਾ ਵੀ ਪੈਂਦਾ, ਹੈ ਨਾ। ਤਾਂ ਕਰ ਕਰਕੇ ਭਾਈ ਜੇ ਬਰਥਡੇ ਆ ਗਿਆ, ਬਰਥਡੇ ਮਨਾਉਣਾ ਪੈਂਦਾ ਹੈ, ਹੈ ਨਾ। ਅਤੇ ਬਾਕੀ ਹੋਰ ਵੀ ਤੁਹਾਡਾ ਐਂਟਰਟੇਨਮੈਂਟ ਹੁਣ ਜਿੱਦਾਂ ਮਨਾਲੀ ਜਾ ਕੇ ਆਏ ਆ, ਸਾਡੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਵੀ ਸਾਰੀ ਸਾਡੀ ਫੈਮਿਲੀ ਆ ਜਿਹੜੀ, ਉਹ ਵੀ ਭਾਈ ਆਨੰਦ ਮਾਣੇ, ਹੈ ਨਾ, ਉਹ ਚੀਜ਼ਾਂ ਦਾ। ਜਿਹੜੇ ਨਹੀਂ ਮਤਲਬ ਕਹਿ ਲਓ ਵੀ ਕੰਮਾਂ ਕਾਰਾਂ 'ਚ ਫਸੇ ਵੇ ਆ, ਹੈ ਨਾ, ਅਤੇ ਉਹ ਵੀ ਉਹ ਚੀਜ਼ ਦੇਖਣ, ਹੈ ਨਾ, ਉੱਥਰ ਦੀ ਉੱਥੇ ਦੀ ਸੁੰਦਰਤਾ ਦੇਖਣ, ਕਿੰਨੀ ਵਧੀਆ ਉੱਥੇ ਦਾ ਮ ਕਹਿ ਲਓ ਵੀ ਵਿਊ ਬਣਿਆ ਹੋਇਆ ਤਾਂ, ਹੈ ਨਾ, ਮੌਸਮ ਕਿੰਨਾ ਸੋਹਣਾ ਤਾ ਉੱਥੇ। ਅਤੇ ਬਾਕੀ ਚਲੋ ਤੇ ਮੈਂ ਹੁਣ ਕਿਹਾ ਭਾਈ ਜੈਸਮੀਨ ਨੂੰ, ਮੈਂ ਕਿਹਾ ਵੀ ਤੂੰ ਇੱਦਾਂ ਕਰ, ਅੱਜ ਵੀ ਬੂਆ ਦੇ ਬਰਥਡੇ 'ਤੇ ਕੋਈ ਸਪੈਸ਼ਲ ਚੀਜ਼ ਤਿਆਰ ਕਰ ਲੈ, ਹੈ ਨਾ। ਅਤੇ ਬਾਕੀ ਭਾਈ ਹੁਣ ਦੇਖਦੇ ਹਾਂ, ਲੱਗੀਆਂ ਹੋਈਆਂ ਤਾਂ ਹੈਗੀਆਂ ਦੋਹੇ ਭੈਣਾਂ, ਕਿਆ ਕਰਦੀਆਂ ਤਿਆਰ ਦੇਖਦੇ ਹਾਂ ਦੋਹੇ ਜਣੀਆਂ। ਮੈਂ ਮੱਝਾਂ ਵੱਲ ਤਾਂ ਅਤੇ ਇਹ ਆਪਣਾ ਇੱਧਰ ਤਿਆਰੀ ਲੱਗੀਆਂ ਹੋਈਆਂ ਤੀਆਂ ਜੀ ਕਰਨ, ਹੈ ਨਾ। ਬਾਕੀ ਹੁਣ ਜੋ ਬਣੂਗਾ ਉਹ ਭਾਈ ਹੁਣ ਪਤਾ ਲੱਗੂਗਾ ਵੀ ਕੀ ਬਣ ਰਿਹਾ ਏ, ਹੈ ਨਾ। ਮੈਂ ਹੁਣ ਤੱਕ ਗਿਆ ਨਹੀਂ ਹੈ ਉੱਧਰ ਨੂੰ, ਅਤੇ ਬਾਕੀ ਦੇਖਦੇ ਹਾਂ ਜਾ ਕੇ। ਅਤੇ ਪਹਿਲਾਂ ਤਾਂ ਤੁਸੀਂ ਇੱਧਰ ਸਾਡੀ ਮਿਲੋ ਨੂਰ ਬਿੱਲੀ ਨੂੰ। ਇੱਕ ਮਿੰਟ ਮੈਂ ਘੁਮਾਉਂਦਾ ਜੀ ਬੈਕ ਕੈਮਰਾ, ਹੱਥ ਜੋੜ ਕੇ ਪਹਿਲਾਂ ਹੀ ਖੜ੍ਹ ਗਿਆ ਲੱਡੂ।
ਬੁਲਾਓ ਸਤਿ ਸ਼੍ਰੀ ਅਕਾਲ।
ਬੁਲਾਓ ਜੀ, ਸਤਿ ਸ਼੍ਰੀ ਅਕਾਲ। ਆ ਸਾਡਾ ਲੱਡੂ।
ਕਿ ਮੈਂ ਆਪਣੀ ਚੱਪਲਾਂ ਪਾਉਂਦਾ ਨਹੀਂ, ਦਾਦੀ ਦੀ ਚੱਪਲਾਂ ਪਾਈ ਦੀਆਂ
ਚੱਪਲਾਂ ਤਾਂ ਕਿਹਦੀਆਂ ਪਾਈਆਂ ਵੀਆਂ ਹੈਂ? ਦਾਦੀ ਦੀਆਂ। ਤੇਰੀਆਂ ਕਿੱਥੇ ਆ? ਕਿੱਥੇ ਦੂਰ?
ਦੂਰ ਆਏ ਕਹਿੰਦੇ ਮੇਰੀਆਂ
ਦੱਸ, ਐਡੀਆਂ ਐਡੀਆਂ ਉਹ ਵੀ ਪਾਈਆਂ ਵੀਆਂ ਵੀ ਪੁੱਠੀਆਂ।
ਪੁੱਠੀਆਂ, ਹੋਰ ਸਿੱਧੀਆਂ ਪਾਉਂਦੀ ਨਹੀਂ।
ਨਹੀਂ, ਇੱਕ ਗੱਲ ਦੇਖੀ ਮੰਮੀ ਮੈਂ, ਉਦਾਂ ਨਿਆਣੇ ਸਾਰੇ ਹੀ ਪੁੱਠੀਆਂ ਪਾਉਂਦੇ ਹੈਨਾ।
ਹਾਂ, ਸਾਰੇ ਇੱਕ ਨਹੀਂ ਕਰਦੇ ਆ।
ਹਾਂ, ਪੱਪ ਦਾ ਕਰਦੇ ਇੱਕ ਇੱਕ ਤਾਂ ਚੱਪਲਾਂ ਹੀ ਐਡੀਆਂ ਐਡੀਆਂ ਪਾ ਲੀਆਂ, ਹੁਣ ਗਿਰੂੰਗੀ ਕਿਤੇ।
ਪਾਪ ਦਾ ਕਰਿਆ ਉਧਰ ਦੂਏ ਪਾਸੇ ਨੂੰ ਪੈ ਚੱਪਲ ਪਾਈ ਦੀ ਹੁੰਦੀ ਸਿੱਧੀ।
ਮਿਲੋ ਜੀ ਇੱਧਰ ਮੰਮੀ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਤਾਂ ਮਾਤਾ ਜੀ ਦੇ ਵੀ ਭਾਈ ਵਾਲ ਫੂਲ ਨੇ।
ਮੂੰਹ ਸੁੱਜਿਆ ਪਿਆ ਮੇਰਾ ਤਾਂ ਆਪ, ਅੱਖਾਂ ਪਤਾ ਨਹੀਂ ਕਾਹਤੇ ਸਵੇਰ ਉੱਠੀ ਤਾਂ ਸੁੱਜਿਆ ਪਿਆ ਮੂੰਹ, ਅੱਖਾਂ ਹੀ ਨਹੀਂ ਖੁੱਲਦੀਆਂ ਮੇਰੀ ਅੱਜ।
ਹਾਂ, ਕਿਆ ਹੋਇਆ? ਹੱਦ ਹੋਈ, ਕਮਾਲ ਹੈ।
ਹੋਰ ਬਹੁਤ ਬੁਰਾ ਹਾਲ ਅੱਖਾਂ ਦਾ।
ਲੈ ਉਹ ਦੇਖ, ਉਹ ਤੇ ਹੱਸਦਾ ਇੱਧਰ ਸਾਡਾ ਲੱਡੂ ਹੱਸਣ ਲੱਗਿਆ ਵਾ। ਹਾਂ, ਹਾਚੀਆਂ ਆਂਦੀਆਂ, ਹਾਚੀਆਂ ਆਂਦੀਆਂ ਤੈਨੂੰ, ਹਾਚੀਆਂ ਆਉਂਦੀਆਂ ਏ।
ਪਤਾ ਨਹੀਂ ਕਾਹਤੇ, ਨਾਲੇ ਐ ਚੌਲ ਹੀ ਨਹੀਂ ਖਾਦੇ ਵੀ ਚੱਲ ਚੌਲੇ ਖਾ ਲਏ, ਖਿਚੜੀ ਉਹ ਖਾ ਲਈ।
ਹੈਂ, ਤੈਨੂੰ ਹਾਚੀਆਂ ਆਉਂਦੀਆਂ।
ਓਏ ਚਾਚੀ ਕਾ ਦੇਖੀ ਹੱਥ, ਹੱਥ ਦੇਖੀ, ਹੱਥ ਦੇਖੀ, ਹੱਥ ਹੱਥ ਦੇਖੀ,
ਲੱਡੂ ਇਹ ਵੀ ਬੁਲਾਏ ਕਰੂੰਗਾ ਸਤਿ ਸ੍ਰੀ ਅਕਾਲ।
ਹੋਰ ਹੱਥ ਤਾਂ ਦੇ ਲੈ ਕਿ ਕਰਾ ਇਕੱਠੇ ਕਰੇ।
ਹੋਰ
ਚਾਚੀ ਕਾ ਪੁੱਤ, ਚਾਚੀ ਕਾ ਕਰ ਦੇ, ਚਾਚੀ ਕਾ। ਇਹ ਮੇਰੀ ਚੁੰਡੀ ਹੈ ਜੀਆਂ। ਆ ਦੇਖੀ, ਆ ਦੇਖੀ, ਹੱਥ ਜੋੜ ਦੇ।
ਲੈ ਲੈ, ਇਹ ਵੀ ਸਤਿ ਸ੍ਰੀ ਅਕਾਲ ਬੁਲਾਉਂਦੇ ਕਿਹਦੀ?
ਕਹਿ ਕਹਿ ਬੀ ਨੂੰ ਕਹਿ ਚਾਚੀ ਕਾ ਬਾਓ, ਕਹਿ ਬੀ ਚਾਚੀ ਕਾ।
ਬੁਲਾ ਸਤਿ ਸ੍ਰੀ ਅਕਾਲ ਬੁਲਾਈ।
ਆ ਦੇਖ,
ਲੈ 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 ਲੈ, ਖੁਸ਼ ਹੋਈ ਪਈ ਆ।
ਦੇਖੀ ਇਹਦੇ ਕਾ ਬੋਲੂਗਾ, ਦੇਖੀ ਇਹਦੇ ਕਾ ਗੱਲਾਂ ਕਰੂਗਾ। ਆ
ਕਰ ਪਾਰੀਆਂ ਕਰਦੇ ਪਾਰੀਆਂ। ਤੇ ਲਓ ਜੀ, ਹੁਣ ਦਿਖਾਉਂਦੇ ਆ ਭਾਈ ਫੇਰ ਕੀ ਬਣਦਾ, ਚੱਲਦੇ ਆ ਚੁੱਲ੍ਹੇ ਤੇ।
ਉਹ ਚੱਲਿਆ ਟਰੈਕਟਰ ਲੈ ਕੇ।
ਪਾ ਦੋ, ਪਾ ਦੋ, ਪਾ ਦੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਅੱਜ ਆਲੂ ਦੇ ਪਰੌਂਠੇ ਬਣ ਰਹੇ ਆ।
ਅੱਜ ਹੈਗਾ ਜੀ ਬਲਜਿੰਦਰ ਬੂਆ ਦਾ ਬਰਥਡੇ, ਸੋ ਅਸੀਂ ਉਹਨਾਂ ਨੂੰ ਵੀਡੀਓ ਦੇ ਜ਼ਰੀਏ ਵਧਾਈਆਂ ਦਿੰਦੇ ਹਾਂ। ਉਹ ਸੈਲੀਬ੍ਰੇਟ ਘੱਟ ਕਰਦੇ ਆ, ਇਸ ਕਰਕੇ ਅਸੀਂ ਕਿਹਾ ਚਲੋ ਅਸੀਂ ਘਰ ਕਰ ਲੈਂਦੇ ਹਾਂ, ਖੁਸ਼ੀਆਂ ਮਨਾਉਣੀਆਂ, ਠੀਕ ਆ। ਸੋ ਇਸ ਕਰਕੇ ਸਰਦਾਰ ਜੀ ਕਹਿੰਦੇ ਫਿਰ ਅੱਜ ਮੈਂ ਵੀ ਸੱਸ ਦਾ ਜਨਮ ਦਿਨ ਆ, ਇਸ ਕਰਕੇ ਆਲੂ ਦੇ ਪਰੌਂਠੇ ਪੇਸ਼ ਕੀਤੇ ਜਾਣ। ਜਨਮ ਦਿਨ ਉੱਧਰ ਆ, ਲਾਹਾ ਇੱਧਰ ਆ। ਦੇਖ ਹੋਰ ਕੀ ਫਿਰ ਕਹਿੰਦੇ ਦੀਦੀ
ਹੋਰ ਕਿਆ ਫਿਰ,
ਦਾਦੂ ਕੋਲ।
ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੂਆ ਦੇ ਬਹਾਨੇ ਹੀ ਪਰੌਂਠੇ ਖਾ ਲਈਏ।
ਆਹੋ, ਹੋਰ ਉਹ ਤਾਂ ਤੁਹਾਨੂੰ ਮਿਲਦੇ ਹੀ ਨਹੀਂ, ਮਿਲਦੇ ਹੀ ਨਹੀਂ, ਕਿਆ
ਬਣੇ ਹੀ ਨਹੀਂ ਵਿਚਾਰੇ ਨੂੰ ਕਦੀ ਪਰੌਂਠੇ।
ਉਹ ਗੱਲ ਪਤਾ ਕਿਆ ਏ, ਹੁਣ ਦੇਖ ਆਪਾਂ ਆਏ ਕੱਲ ਮਨਾਲੀ ਤੇ, ਹੁਣ ਬਾਹਰ ਦਾ ਵੀ ਕਿੰਨਾ ਕੁ ਖਾਈ ਜਾਵੇ ਬੰਦਾ, ਉੱਥੇ ਅੱਕ ਜਾਂਦਾ ਮਸਾਲੇ ਸਬਜ਼ੀਆਂ ਖਾ ਖਾ।
ਕਰੀਏ। ਹਾਂ ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਜਿਹੜੀ ਆਹ ਚੀਜ਼ ਆ ਨਾ, ਘਰ ਵਰਗੀ ਰੀਸ ਥੋੜੀ ਮਿਲਦੀ ਹੈਂ।
ਫਿਰ ਹੁਣ ਇੱਕ ਕੰਮ ਕਰਿਓ, ਦੁੱਧ ਪਾਇਓ ਆ ਕੇ ਸਰੋਂ ਲੈ ਕੇ ਜਾਓ ਪਹਿਲਾਂ ਤਾਂ।
ਹਾਂ ਹਾਂ, ਕਹਾਣੀ ਕਢਾ ਲਿਆਉਂਦੇ ਆ।
ਹਾਂ ਦੀਦੀ, ਉਹ ਦੂਸਰੇ ਤੇਲ ਨੂੰ ਹੋਰੀ ਤਰ੍ਹਾਂ ਹੋਈ ਜਾਂਦਾ।
ਮੈਂ ਜਦ ਪਿਛਲੀ ਵਾਰ ਕਿਹਾ ਵੀ ਕਹਾਣੀ ਕਢਾ ਲਓ, ਭਾਜੀ ਕਹਿੰਦੇ ਮੁੱਲ ਦਾ ਤੇਲ ਲੈਣ ਦੀ ਲੋੜ ਨਹੀਂ, ਮੈਂ ਨਾ ਤੁਹਾਨੂੰ ਕਹਾਣੀ ਕਢਾ ਲੈਣੀ। ਜ਼ਿਆਦਾ ਕਿੰਨਾ ਤੇਲ ਆ ਗਿਆ ਕੋਈ ਪਤਾ ਨਹੀਂ, ਕਹਾਣੀ ਹਜੇ ਤੱਕ ਨਹੀਂ ਕਢਾਈ ਭਾਜੀ ਨੇ।
ਉਹ ਫਿਰ ਕਈ ਵਾਰ ਨਹੀਂ ਟਾਈਮ ਲੱਗਦਾ।
ਬਿਜ਼ੀ ਬਹੁਤ ਆ, ਕਿਆ ਕਰੀਏ, ਆਪਾਂ ਤਾਂ ਵਿਹਲੇ ਆ।
ਹੋਰ ਕਿਆ।
ਜਦੋਂ ਸੌਦੇ ਲਏ ਜਦ ਤੋਂ ਪਹਿਲਾਂ ਦੀ ਕਹਿਣ ਲੱਗੀ ਵੀ, ਕਹਿੰਦੇ ਕਢਾ ਦੇਣਾ।
ਅੱਜ ਜਦ ਭੱਠਾ ਸਾਹਿਬ ਜਾਓਗੇ ਨਾ ਤੁਸੀਂ ਦੁੱਧ ਚੜਾਉਣ, ਜਦ ਆਪਣਾ ਲੈ ਕੇ ਜਾਇਓ, ਠੀਕ ਨੀ ਦੀਦੀ?
ਭੱਠਾ ਸਾਹਿਬ ਦੁੱਧ ਵੀ ਚੜਾਉਣਾ ਸੱਚ, ਉਹ ਵੀ ਦੇ ਕੇ ਆਣੀ ਸੀ ਕਿ ਉੱਥੇ ਗਰਾਈ ਭੱਠਾ ਸਾਹਿਬ।
ਹਾਂ ਹਾਂ ਹਾਂ, ਉਹ ਵੀ ਦਿੰਦੇ ਨੇ।
ਹਾਲੇ ਦਿੱਤੇ ਨਹੀਂ।
ਕਿੱਥੇ ਐਰਕੀ ਉਹ ਲੈਣੀ ਨਾ ਆਏ ਤੇ ਆਪਾਂ ਉੱਥੇ ਗੁਰ ਗੁਰਦੁਆਰਾ ਸਾਹਿਬ ਉਹ ਕਰ ਆਉਣਾ।
ਜੈਸਮੀਨ ਥੋੜਾ ਲੂਣ ਪਾਈ,
ਮੰਮੀ ਕਹਿੰਦੇ ਪਿੱਛੋਂ ਆਟਾ ਪਿਹਾ ਕੇ ਨਾ ਕਣਕ ਦੇ ਉਹ ਦੇ ਦੋ, ਕਣਕ ਪਿਹਾ ਕੇ।
ਥੋੜਾ ਲੂਣ ਬਹੁਤ ਮੋਟਾ ਇਹ ਮੋਟਾ
ਇਹ ਦੂਜਾ ਹੈ ਨਾ ਜਿਹੜਾ ਆਪਾਂ ਪਹਿਲਾਂ ਲਿਆਉਂਦੇ, ਉਹ ਨਹੀਂ ਹੈਗਾ।
ਨਾ ਕੁਛ ਦੱਸ ਦੋ ਮੰਮੀ ਨੂੰ ਵੀ ਨੂਨ ਕਿਹਾ ਹੋਗਾ ਤਾਂ ਨੂਨ ਕਿਹੋ ਜਿਹਾ ਬਣਿਆ ਪਰੌਂਠੇ।
ਨਾ। ਪਰੌਂਠੇ ਤਾਂ ਵਧੀਆ ਬਣੇ ਐ। ਹਜੇ ਬੁਰਕੀ ਇੱਕ ਖਾਧੀ ਐ ਮੈਂ, ਉਹ ਵੀ ਬਿਨ- ਲੂਣ ਘੱਟ ਤਾਂ ਦਹੀਂ ਚ ਥੋੜਾ।
ਤੁਹਾਡੀ ਭਾਬੀ ਮਾਂ ਦੇ ਹੱਕ ਦੀ ਦੇਖ ਲਓ ਚੀਜ਼।
ਹੂੰ
ਅੱਜ ਜੈ- ਤਿਆਰੀ ਸਾਰੀ ਜੈਸਮੀਨ ਨੇ ਕਰੀ ਆ, ਪਾਉਣ ਮੈਂ ਲੱਗੀ।
ਚੱਲ
ਹੂੰ ਪਰੌਂਠੇ ਵਧੀਆ। ਜੇ ਭਾਈ ਵੀ ਤਿਆਰੀ ਜੈਸਮੀਨ ਨੇ ਕਹੀ ਆ ਕਰੀ ਆ, ਫਿਰ ਤਾਂ ਚਾਹੇ ਵਧੀਆ ਨਾ ਵੀ ਹੁਣ ਫਿਰ ਵੀ ਕਹਿਣਾ ਪੈਣਾ ਵੀ ਵਧੀਆ।
ਹਾਏ ਓਏ ਰੱਬਾ, ਕੋਈ ਨਾ।
ਜਾਂ ਤਿਆਰੀ ਕਰੀ ਵੀ ਸਭ ਕੁਝ ਹੋਏ, ਫੇਰ ਮਾੜਾ ਕਾਹਤੇ ਕਹਿੰਦੇ ਆ?
ਆ ਦੇਖੋ ਮਾਂ ਬੋਲੀ, ਹੁਣ ਦੱਸ
ਚੰਗੀ ਜਦੋਂ ਚੰਗੀ ਕਹਿਣਾ, ਮਾੜੀ ਕਾਹਤੇ ਕਹਿਣਾ?
ਘਰ ਵਾਲੀ ਦਾ ਇੰਨਾ ਡਰ।
ਹੂੰ
ਘਰ ਵਾਲੀ ਦਾ। ਹਾਂ ਬਹੁਤ ਡਰਦਾ ਮੈਂ ਤੇ ਰਵਿੰਦਰ, ਬਹੁਤ ਡਰਦਾ।
ਡਰ ਨਹੀਂ, ਡਰ ਨਹੀਂ। ਉਹ ਇੱਕ ਉਹ ਕਹਾਵਤ ਨਹੀਂ ਸੁਣੀ, ਕਹਿੰਦਾ ਬਾਈ ਮੈਂ ਕਹਿੰਦਾ ਕਿਸੇ ਯਾਰ ਦੋਸਤ ਦੇ ਘਰਾਂ ਚਲ ਗਿਆ,
ਹੂੰ।
ਕਹਿੰਦਾ ਉਹ ਕਹਿੰਦਾ ਵੀ ਯਾਰ ਵੀ ਤੈਨੂੰ ਐ ਵੀ ਪ੍ਰਸ਼ਾਦਾ ਕਰ ਲੈ। ਕਹਿੰਦਾ ਮੈਂ ਕਿਹਾ ਵੀ ਨਾ, ਕਹਿੰਦਾ ਮੈਂ ਐਂ ਖਾਧੀ ਕਹਿੰਦਾ ਰੋਟੀ। ਕਹਿੰਦਾ ਮੈਂ ਕਿਹਾ ਯਾਰ ਵੀ ਕੱਲ ਨਹੀਂ ਬਣੀ। ਕਹਿੰਦਾ ਉਹ ਕਹਿੰਦਾ ਗੱਲ ਸੁਣ ਲੈ ਮੇਰੀ, ਜੇ ਤੇਰੀ ਭਾਬੀ ਨੇ ਇਹ ਗੱਲ ਸੁਣ ਲਈ ਨਾ, ਕਹਿੰਦਾ ਕਹਿੰਦਾ ਮੁੜ ਕੇ ਉਹਨੇ ਤੈਨੂੰ ਕਦੇ ਪਾਣੀ ਵੀ ਨਹੀਂ ਪੁੱਛਣਾ। ਕਹਿੰਦਾ ਕਹਿੰਦਾ ਐ ਕਹੇ ਤੇ ਬਹੁਤ ਸਵਾਦ ਆ ਭਾ। ਕਹਿੰਦਾ ਕਹਿੰਦਾ ਮੈਂ ਕਿਹਾ ਬਾਈ ਬਹੁਤ ਸਵਾਦ। ਕਹਿੰਦਾ ਉਹ ਭੱਜੀ ਭੱਜੀ ਆਏ ਕਰੇ, ਵੀਰ ਜੀ ਦਾਲ ਪਾਵਾਂ, ਵੀਰ ਜੀ ਸਬਜ਼ੀ ਪਾਵਾਂ। ਇਹਦਾ
ਨਾ ਉਧਰ ਦਾ ਨਾ ਉਧਰ ਦਾ ਵਿਚਾਰਾ।
ਹੋਰ
ਪਰ ਤੁਸੀਂ ਤਾਂ ਦੱਸੋ, ਐ ਨਾ ਕਰੋ, ਜੇ ਘੱਟ ਦੱਸੂਗੇ ਅਗਲੀ ਵਾਰ ਨੂੰ ਤਾਂ ਹੀ ਪੂਰੀ ਹੋ ਗਈ ਹੈ ਨਾ ਦੀਦੀ।
ਹੂੰ ਨਹੀਂ, ਪਰੌਂਠੇ ਬਣੇ ਸਵਾਦ ਐ ਜਾਂ ਦੇ ਦੇ ਇੱਕ ਹੋਰ। ਕਿਆ ਕਿਆ ਪਾਇਆ ਉਹਨਾਂ ਦੇ ਵਿੱਚ? ਮੈਨੂੰ ਲੱਗਦਾ ਕੀ ਆ ਵੀ ਬਾਈ ਵੀ।
ਨਾ ਹੋਰ ਕੁਛ
ਹਾਂ
ਘੀਆ ਦੇ ਵੀ ਬਣਾ ਲੂੰਗੇ ਕੱਲ ਨੂੰ, ਘੀਆ ਦੇ ਪਰੌਂਠੇ।
ਕੀ ਆ ਬਣਾਓਗੇ? ਉਹ ਆ, ਕੀ ਕਹਿੰਦੇ ਹੁੰਦੇ, ਤੁਹਾਡਾ ਭਲਾ ਹੋਵੇ, ਅਹ ਆਲੂ ਆਲੂ ਇਹ ਪਾਈ ਬਸ, ਹੋਰ ਤਾਂ ਮੈਂ ਕੀ ਪਾਈ ਨਹੀਂ, ਕੱਦੂਕਸ ਕਰਤੇ ਆਲੂ, ਆਲੂ ਕੱਲੂ
ਆਲੂ ਕੱਦੂਕਸ ਕੀਤੇ, ਉਹ ਢਿੱਲੀਆਂ ਜਿਹੀਆਂ ਰਹਿ ਜਾਂਦੀਆਂ ਨਾ ਵਿੱਚ।
ਹੂੰ
ਫਿਰ ਉਹ ਠੀਕ ਰਹਿੰਦਾ ਹੈ, ਇਹ ਨਾ ਫਿਰ ਗੱਠਾਂ ਨਹੀਂ ਬਣਦੀਆਂ।
ਹਾਂ,
ਖਾਸੇ ਦਿਨ ਪਹਿਲਾਂ ਆਪਾਂ ਪਨੀਰ ਦੇ ਵੀ ਤਾਂ ਬਣਾਏ ਸੀ, ਉਸ ਦਿਨ ਆਪਾਂ ਵੀਡੀਓ ਨਹੀਂ ਬਣਾਈ ਹਨਾ।
ਨਹੀਂ ਖਾ ਕੇ ਤਾਂ ਕਾਫੀ ਹੈਵੀ ਹੋ ਗਿਆ ਕੰਮ, ਦੋ ਢਿੱਡ ਬੜੀ ਫਿਰਨ ਆਪਾਂ ਕਿਆ ਸਾਨੂੰ ਪਨੀਰ ਵੀ ਹਾਜ਼ਮ ਹੋ ਜੂ।
ਉਹੀ ਤਾਂ ਹੈ, ਅੱਧੇ ਬਿਮਾਰ।
ਮੈਂ ਉਹ ਹੈਰਾਨ ਦੀ ਗੱਲ ਆ ਵੀ ਕਿਆ
ਰੋਟੀ ਰਾਟੀ ਨਾਲ ਖਾ ਹੁੰਦਾ, ਪਰੌਂਠਾ ਕਿੱਥੇ ਖਾ ਹੁੰਦਾ ਪਨੀਰ ਪਾਤਾ।
ਨੀਰਾ ਨਹੀਂ ਖਾ ਹੁੰਦਾ,
ਮੇਰਾ ਪਨੀਰ ਹੋ ਜਾਂਦਾ ਨਾ ਪਰੌਂਠਿਆਂ 'ਚ ਫਿਰ।
ਨੀਰਾ ਨਹੀਂ ਖਾ ਹੁੰਦਾ, ਕਿਸੇ ਚੀਜ਼ ਚ ਪਾ ਖਾ ਖਾ ਹੋ ਗਿਆ ਉਹ ਵੀ ਫਰਕ ਆ।
ਫਿਰ ਇੱਕ ਹੋਰ ਗੱਲ ਆ,
ਹੂੰ
ਜੇ ਕਿਤੇ ਬਾਹਰ ਖਾਣ ਜਾਓਗੇ ਪਨੀਰ ਵਾਲੇ ਪਰੌਂਠੇ, ਉੱਥੇ ਉਹਨਾਂ ਨੇ ਪਾਇਆ ਹੁੰਦਾ ਜਮਾਂ ਹੀ ਪਤਲਾ ਪਤਲਾ।
ਹੂੰ ਹੂੰ
ਤੁਸੀਂ ਤਾਂ ਪਾਉਂਦੀਆਂ ਘਰ ਦਾ ਪਨੀਰ, ਐ ਥੱਪ ਦਿੰਦੀਆਂ ਪਨੀਰੇ ਪਨੀਰ।
ਭਾਈ ਸਾਨੂੰ ਕਿੱਥੇ ਬਣਾਉਣਾ, ਸਾਨੂੰ ਕੋਈ ਹੋਟਲਾਂ 'ਚ ਲੈ ਕੇ
ਨਾ ਨਾ ਮੈਂ ਪਨੀਰ
ਤੁਸੀਂ ਪਰਸੋਂ ਪਰੌਂਠੇ ਵੀ ਤਾਂ ਲੈ ਕੇ ਆਏ ਸੀਗੇ,
ਹੀ ਨਹੀਂ ਜਾਂਦਾ। ਐ ਨਹੀਂ, ਸਾਨੂੰ ਕੋਈ ਹੋਟਲਾਂ 'ਚ ਲੈ ਕੇ ਨਹੀਂ ਜਾਂਦਾ, ਤਾਂ ਹੀ ਦੇਖੂਗੇ ਅਸੀਂ ਪਨੀਰ ਵਾਲੇ ਪਰੌਂਠੇ ਉਹ ਕਿਹੋ ਜਿਹੇ ਬਣਾਉਂਦੇ ਆ।
ਕੁੰਦਨ ਦੇ ਕਰਾ ਕੇ ਆਉਣੇ ਕਿਸੇ ਦੇ।
ਨਹੀਂ ਨਹੀਂ ਇੱਕ ਦਿਨ
ਲੈ ਕੇ ਜਾਓਗੇ? ਠੀਕ ਆ ਠੀਕ ਆ, ਲੈ ਜਿਓ।
ਹੂੰ
ਕੱਲ ਦੀ ਰੋਟੀ ਨਾ ਬਣਾਵਾਂਗੇ, ਚੱਲੋ ਸ਼ਾ ਪਰੌਂਠੇ ਖਾਣ ਸਵੇਰੇ।
ਉਹ ਉੱਥੇ ਸਫਾਈ ਨਹੀਂ ਹੈਗੀ।
ਅੱਛਾ,
ਹੂੰ ਨਾ ਕਰਕੇ ਨਹੀਂ ਮੈਂ ਲੈ ਕੇ ਜਾਂਦਾ।
ਮੈਂ ਦੀਦੀ ਮੰਮੀ ਦੋਹੇ
ਹੂੰ
ਵੈਸੇ ਵੀ ਮੰਮੀ ਮੰਮੀ ਵੈਸੇ ਵੀ ਬਹੁਤ ਕੁੰਦਨ ਦੇ ਪਰੌਂਠਿਆਂ ਨੂੰ ਮਿਸ ਕਰਦੇ ਹੋ।
ਨਿਆਣੇ। ਨਹੀਂ ਸੁਣ ਤਾਂ ਸਹੀ ਦੀਦੀ।
ਉਹ ਇੱਕ ਦਿਨ ਮੈਂ ਮੰਮੀ ਨੂੰ ਭਾਈ ਦਵਾਈ ਦਵਾਉਣ ਲੈ ਗਿਆ, ਆਉਂਦੇ ਆਉਂਦੇ ਜਾਂ ਤਾਂ ਪਰੌਂਠੇ ਮੰਗਾਏ ਸੀ।
ਹਾਂ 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 ਹਾਂ
ਆਉਂਦੇ ਆਉਂਦੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਓਹੋ, ਮੈਂ ਕਿਹਾ ਪਰੌਂਠੇ ਦਾ ਲਿਜਾਣੇ ਭੁੱਲ ਗਏ, ਮੈਂ ਕਿਹਾ ਪਰੌਂਠੇ ਮੰਗਾਏ ਤੇ ਘਰਾਂ।
ਹੂੰ
ਮੈਂ ਕਿਹਾ ਗਲਤੀ ਕਰੀ, ਮੈਂ ਕਿਹਾ ਉੱਥੇ ਕੁੰਦਨ ਤੇ ਹੀ ਬਣਵਾ ਲੈਣੇ ਤੇ। ਮੰਮੀ ਹੱਸਣ ਲੱਗ ਗਈ। ਮੰਮੀ ਨੂੰ ਆਏ ਆ ਵੀ ਕਿਤੇ ਜਾਣ ਕੇ ਛੇੜਦਾ ਏ। ਪਹਿਲਾਂ ਪਹਿਲਾਂ ਇੱਕ ਵਾਰ ਮੰਮੀ ਕਹਿੰਦੀ ਹੁੰਦੀ, ਕਹਿੰਦੀ ਕੁੰਦਨ ਕਿਆ ਚੀਜ਼ ਹੁੰਦੀ, ਕਹਿੰਦੀ ਮੈਂ ਵੀ ਖਾਣੇ ਕੁੰਦਨ।
ਆਪਾਂ ਡੈਡੀ ਜੀ ਨੂੰ ਕਹਿੰਦੇ ਸੀਗੇ, ਕਹਿੰਦੇ ਕੱਲੇ ਕੱਲੇ ਕੁੰਦਨ ਦੇ ਪਰੌਂਠੇ ਖਾਦੇ, ਮੈਨੂੰ ਵੀ ਕੁੰਦਨ ਦੇ ਪਰੌਂਠੇ ਖਾ, ਮੈਂ ਵੀ ਖਾਣੇ, ਦੇਖਾਂ ਕਿੱਡੇ ਕ ਸਵਾਦ ਤੇ ਕਿੱਦਾਂ ਦੀ ਚੀਜ਼ ਹੁੰਦੀ
ਹਾਂ, ਤੇ
ਕਿੱਦਾਂ ਦੀ ਚੀਜ਼?
ਕੁੰਦਨ।
ਮੰਮੀ ਹੱਸਣ ਲੱਗ ਗਈ, ਕਹਿੰਦੀ ਵੀ ਇਹਨੂੰ ਲਾਇਨ, ਮੰਮੀ ਆਏ ਲੱਗਿਆ ਕਿਤੇ ਮੈਨੂੰ ਜਾਣ ਕੇ ਕਹਿੰਦਾ। ਉਹ ਮੈਂ ਕਿਹਾ ਨਹੀਂ ਮੰਮੀ, ਜਿੱਥੇ ਆਪਣੀ ਗੱਡੀ ਖੜੀ ਸੀ ਉਹਦੇ ਸਾਹਮਣੇ ਸੱਚੀ ਉਹ ਕੁੰਦਨ ਦੀ ਦੁਕਾਨ।
ਮੈਂ ਕੁੰਦਨ ਭਾਈ ਦਾ ਨਾਂ ਹੈ।
ਹਾਂ।
ਮੰਮੀ ਨੂੰ ਲੱਗਾ ਕਿ ਕੁੰਦਨ ਕੋਈ ਪਰੌਂਠੇ ਵਾਲੀ ਚੀਜ਼ ਆ, ਖਾਣੇ ਵਾਲੀ।
ਤੁਸੀਂ ਸੁਣੀ ਗੱਲ ਕਿਆ ਕਹਿੰਦੀ ਸੀ ਮੈਂ? ਮੈਂ, ਦੀਦੀ, ਦੋਹੇ ਨਿਆਣੇ, ਮੰਮੀ, ਮਾਲਾ ਵਾਲੀ ਤੁਹਾਡੀ ਮੰਮੀ, ਮਾਲਾ ਵਾਲੀ ਦੂਸਰੀ ਮੰਮੀ ਤੁਹਾਡੀ, ਅਸੀਂ ਅੱਜ ਸਾਰਿਆਂ ਨੇ ਸ਼ਾਮ ਨੂੰ ਫਿਲਮ ਦੇਖਣ ਜਾਣਾ,
ਹੂੰ ਹੂੰ। ਅੱਜ
ਸੌਂਕਣ ਫਿਲਮ।
ਕਾਹਦੇ ਪਰ ਜਾਣਾ?
ਜਾ ਜਾਊਗਾ ਲੈ
ਰੇੜਾ ਲੈ ਜਿਓ।
ਜਾ ਜਾਊਗਾ, ਉਹਨਾਂ ਨੇ ਆਪੇ ਲੈ ਜਾਣਾ ਸਾਨੂੰ।
ਰੇੜਾ।
ਹੂੰ
ਸ਼ਾਮ ਦੀ ਰੋਟੀ ਰੋਟੀ ਤੁਸੀਂ ਆਪਣੀ ਬਣਾ ਲੈ,
ਤੁਸੀਂ ਆਪਣੀ ਬਣਾ ਲਿਓ, ਖਾ ਲਿਓ, ਚੁੱਪ ਕਰਕੇ ਪੈ ਜਿਓ,
ਹੂੰ।
ਆਪੇ ਪਕਾਇਓ, ਆਪੇ ਖਾਇਓ।
ਆਪੇ ਖਾਇਓ, ਸਾਡੀ ਟੈਨਸ਼ਨ ਨਾ ਲਿਓ, ਅਸੀਂ ਆਪੇ ਖਾ ਲੂਗੀ।
ਨਹੀਂ, ਸੌਕਣ ਫਿਲਮ ਵਧੀਆ ਬਹੁਤ ਆ ਮੰਮੀ, ਉਹਦਾ ਬਹੁਤ ਤਮਾਸ਼ੇ ਲੱਗਦੇ ਉਹਦੇ 'ਚ ਤਾਂ।
ਹਾਂ
ਆਪੇ ਦੇਖ ਆਏ ਚੋਰੀ ਚੋਰੀ, ਸਾਨੂੰ ਫੜਿਆ ਨਹੀਂ ਕਿ ਟ੍ਰੇਲਰ ਹੀ
ਤੇ ਕਿੱਥੇ ਦੇਖੀ ਇਹਨੇ ਰਵਿੰਦਰ ਨੇ?
ਨਾ,
ਦੇਖਦੇ ਫੋਨ ਵਿੱਚ।
ਲੈ ਟ੍ਰੇਲਰ ਦੇਖਿਆ ਹੋਣਾ ਇਹਨਾਂ ਨੇ।
ਟ੍ਰੇਲਰ ਦੇ ਪਹਿਲਾਂ ਵਾਲੀ ਦੇਖਿਆ ਮੈਂ, ਬਹੁਤ ਵਧੀਆ ਫਿਲਮ ਆ।
ਅੱਛਾ ਪਹਿਲਾਂ ਵਾਲੀ, ਹਾਂ ਪਹਿਲਾਂ ਵਾਲੀ ਦੇਖੀ ਵੀ ਆ।
ਉਦਣ ਅਸੀਂ ਮੰਮੀ ਨੂੰ ਵਿਚਾਰੀ ਨੂੰ ਸਪੈਸ਼ਲ ਫਿਲਮ ਦਿਖਾਉਣ ਲੈ ਕੇ ਗਏ ਬੱਬੂ ਮਾਨ ਦੀ।
ਮੰਮੀ ਦੀ ਵਾਰੀ ਨੂੰ ਥੀਏਟਰੇ ਖਾਲੀ।
ਮੰਮੀ ਥੀਏਟਰ ਵੀ ਖਾਲੀ। ਮੈਂ ਉਹ ਫਿਰ ਉਹ ਫਿਲਮਾਂ ਹੈਗੀਆਂ ਉਹ ਹੋਰ ਲੋੜ ਮੰਮੀ ਨਾਲ ਨੂੰ ਥੋੜ੍ਹਾ ਜਿਹਾ ਐਂਟਰਟੇਨਮੈਂਟ ਵੀ ਚਾਹੀਦਾ ਵਿੱਚ।
ਹਾਂ
ਤਾਂ ਮੰਮੀ ਨੂੰ ਤਾਂ ਪਸੰਦ ਹੀ ਨਹੀਂ ਆਈ, ਮੰਮੀ ਕਹਿੰਦੀ ਕੁਛ ਨਹੀਂ ਹੈ ਮੈਨੂੰ ਤਾਂ।
ਮੰਮੀ ਨੂੰ ਤਾਂ ਨਾ ਉਹ ਪੁਰਾਣੀਆਂ ਬੁੱਢੀਆਂ ਲੜਨੇ ਵਾਲੀਆਂ ਮੂਵੀਆਂ ਪਸੰਦ ਆ।
ਨਹੀਂ ਮੈਂ ਤਾਂ ਆਪ ਬਾਗ ਵਾਸੀ ਆ। ਪਤਾ ਕਿਆ, ਪਤਾ ਕਿਆ ਬਾਗ ਵਾਸੀ ਦਾ ਮਤਲਬ ਇਹ ਹੈ ਵਿੱਚ ਨੂੰ ਥੋੜੀ ਜਿਹੀ ਕਿਤੇ ਬੋਰ, ਉਹ ਸਾਰੀ ਫਿਲਮ ਬਹੁਤ ਵਧੀਆ ਸੀ,
ਹਾਂ ਨਹੀਂ ਇੱਕ ਜੈਸਮੀਨ,
ਇੱਕ ਜਿਹੜੀ ਬੱਬੂ ਮਾਨ ਦੀ ਨਵੀਂ ਆਈ ਆ।
ਹਾਂ ਮੇਰੀ ਉਹੀ ਦੇਖਣ ਗਏ ਤੇ ਜਦ ਜਿੱਦਣ ਤੂੰ ਜਿੱਦਣ ਤੁਸੀਂ ਉੱਥੇ
ਉਹੀ ਵਧੀਆ ਸੀ ਦੀਦੀ ਵੈਸੇ ਫਿਲਮ ਉਹ।
ਅੱਛਾ ਉਹ
ਰੱਜੀ ਰੱਜੀ
ਦੀਦੀ ਦੇ ਕੋਲ ਤੇ
ਅਰੇ ਦੀਦੀ ਦੀ ਕੋਲ ਸੀਗੀ ਮੈਂ।
ਦੀਦੀ। ਹੂੰ ਉੱਦਣ
ਉਹ ਵੀ ਵੈਸੇ ਟ੍ਰੇਲਰ ਦੇਖੇ ਵੇ ਆ, ਵਧੀਆ ਲੱਗਦੀ ਮੂਵੀ ਉਹ।
ਜਾਣ ਮਾਸੀ ਦਾ ਫੋਨ ਆਇਆ ਸੱਚੀਓ, ਕਹਿੰਦੇ
ਇਹ ਟ੍ਰੇਲਰ ਤੇ ਲੱਗਦੀ ਤਾਂ ਹੈ ਤੀ ਵੀ ਬਹੁਤ ਵਧੀਆ ਹੋਊਗੀ, ਪਰ ਐਡੀ ਜ਼ਿਆਦਾ ਖਾਸ ਨਹੀਂ।
ਅੱਛਾ,
ਹਾਂ,
ਵੀ ਮਤਲਬ ਖਾਸ ਦਾ ਮਤਲਬ ਇਹ ਆ ਵੀ ਰਵਿੰਦਰ ਦੇ ਕਹਾਣੇ ਲੜਾਈਆਂ ਪੜਾਈਆਂ ਨਹੀਂ ਹੋਈਆਂ ਉਹਦੇ ਵਿੱਚ ਇੰਨੀਆਂ।
ਵੀ ਥੋੜਾ ਐਂਟਰਟੇ ਉਹ ਐਂਟਰਟੇਨਮੈਂਟ ਜਿਹਾ ਵੀ ਨਹੀਂ, ਹਾਸੀ ਮਖੌਲ ਜਿਹਾ ਵੀ ਨਹੀਂ ਤਾਂ ਹੈ।
ਗੱਲ ਤਾਂ ਹੈ ਵੈਸੇ ਉਹ ਫਿਲਮ ਠੀਕ ਭਾਈ, ਮੈਨੂੰ ਵਧੀਆ ਲੱਗੀ, ਇਹ ਜੀ ਗੱਲ ਨਹੀਂ, ਬਾਕੀ ਸਭ ਦੀ ਆਪਣੀ ਆਪਣੀ ਚੁਆਇਸ ਹੁੰਦੀ ਆ।
ਇਹਦੇ ਮਤਲਬ ਦੀ ਹੋਈ
ਹਾਂ
ਹੂੰ। ਬਾਕੀ ਚਲੋ
ਜੇ ਤਾਂ ਮੈਨੂੰ ਵੀ ਦਿਖਾ ਕੇ ਲਿਆਓ, ਫਿਰ ਤਾਂ ਮੈਂ ਤੁਹਾਨੂੰ ਦੱਸਾਂ ਵੀ।
ਦੀਦੀ ਵੈਸੇ ਇੱਕ ਗੱਲ ਦੇਖ, ਉਹਨਾਂ ਨੇ ਵੀ ਮਿਹਨਤ ਕਰੀ, ਉਹਨਾਂ ਦਾ ਵੀ ਪੈਸਾ ਹਨਾ, ਕਿਆ ਪਤਾ ਕਿੱਧਰ ਨੂੰ ਸੋਚ ਕੇ ਕਿਆ ਗੱਲ ਬਣਾਈ ਆ ਹਨਾ।
ਵੈਸੇ ਗਾਣੇ ਜੇ ਬੜੇ ਟ੍ਰੈਂਡਿੰਗ 'ਚ ਚੱਲਣ ਡਏ ਹਨਾ।
ਗਾਣੇ ਤਾਂ ਫਿਰ ਜਿੱਥੇ ਬੱਬੂ ਮਾਨ ਆ ਗਿਆ, ਉਹ ਤਾਂ ਫਿਰ ਚੀਜ਼ ਚੱਲਣੀ ਓ ਹੈ। ਬੱਬੂ ਮਾਨ ਦੀ ਫੈਨ ਫੋਲੋਇੰਗ ਬਹੁਤ ਆ।
ਬੰਦਾ ਵੀ ਵਧੀਆ ਉਹ, ਬੰਦਾ ਵੀ ਘੈਂਟ ਆ।
ਹਾਂ, ਬਾਈ ਆਪਾਂ ਨਾ ਦੇਖੋ ਜੀ, ਸਾਰਿਆਂ ਦੀ ਫੈਨ ਆ। ਬੱਬੂ ਮਾਨ ਹੋ ਗਿਆ, ਮੂਸੇ ਵਾਲਾ ਹੋ ਗਿਆ, ਤੀਏ ਨੰਬਰ ਪਰ ਸਾਡਾ ਯਾਰ ਕਰਨ ਔਜਲਾ ਹੋ ਗਿਆ। ਤਿੰਨਾਂ ਦੇ ਫੈਨ
ਉਹ ਵਿਚਾਰਾ ਭਾਈ ਬਹੁਤੇ ਹੀ ਥੱਲੇ ਰੱਖ ਲਿਆ।
ਹੈਂ।
ਮੈਂ ਕਰਨ ਔਜਲਾ ਭਾਈ ਬਹੁਤਾ ਹੀ ਹੇਠਾਂ ਰੱਖ।
ਚੱਲ ਉਹ ਤਾਂ ਫਿਰ ਸਾਡੇ ਘਰ ਦਾ ਬੰਦਾ, ਉਹ ਗੁੱਸਾ ਨਹੀਂ ਕਰਦਾ। ਕਰਨ ਔਜਲਾ ਗੁੱਸਾ ਨਹੀਂ ਕਰਦਾ, ਉਹਦਾ ਸਾਡਾ ਘਰ ਦਾ ਬੰਦਾ।
ਕਰਦਾ ਬੰਦਾ, ਰਾਈਟ। ਚਲੋ ਕੋਈ ਸਾਰੇ ਆਪਣੇ ਆ।
ਹੂੰ
ਹੋਰ
ਬਸ
ਰੱਜ ਗਏ।
ਹੁਣ ਸਾਰਿਆਂ ਨੂੰ ਬੁਲਾਓ।
ਮੈਂ ਲੱਸੀ ਪੀ ਲਈ ਪਹਿਲਾਂ।
ਹੁਣ ਗਰਮੀ ਕਰਕੇ ਨਾ ਇੰਨੀ ਰੋਟੀ ਨਹੀਂ ਖਾਂਦੀ, ਪਾਣੀ ਪਾਈ ਚੱਲਣਾ ਚੱਲੋ।
ਹੂੰ, ਪਾਣੀ ਪੂਣੀ ਜ਼ਿਆਦਾ ਪੀ ਲਓ ਜਿੰਨਾ ਕੁ। ਮੇਰਾ ਭਾਜੀ ਦਾ ਲੈ ਗਿਆ, ਮੰਮੀ ਡੈਡੀ ਰਹਿ ਗਏ ਬਸ, ਉਹਨਾਂ ਨੂੰ ਖਿਲਾ ਦਿੰਦੇ।
ਕੱਲ੍ਹ ਸ਼ਾਮ ਨੂੰ
ਕਿਆ ਕਹਿੰਦੇ?
ਅੱਧਾ ਜੱਗ ਮੈਂ ਪੀ ਗਿਆ ਉਹਦਾ, ਉਹ ਬਣਾਇਆ ਉਹਦਾ ਮੈਂਗੋ ਸ਼ੇਕ ਜਿਹਾ, ਸਾਰਾ ਸਵਾਦ ਹੀ ਬਹੁਤ ਲੱਗਿਆ।
ਕਾਹਦਾ? ਅੱਛਾ ਅੱਛਾ, ਫਿਰ ਉਹੀ ਨਿੱਗਰ ਕਰਕੇ ਆ ਉਹ।
ਫੇਰ ਉਹਦੇ ਬਾਅਦ ਪਾਣੀ ਪੀ ਹੋ ਗਿਆ, ਮੁੜ ਕੇ ਰੋਟੀ ਖਾਣ ਨੂੰ ਦਿਲ ਨਾ ਕਰੇ।
ਹਮ।
ਵੈਸੇ ਇੱਕੋ ਅੰਬ ਬਚਿਆ, ਹੋਰ ਲੈ ਆਇਓ ਜੇ ਪੀਣਾ ਰੋਜ਼।
ਮੈਂ ਤਾਂ ਲੀਚੀ ਮੰਗਾਈ ਰਵਿੰਦਰ ਤੋਂ ਵੀ ਲੀਚੀ ਆ ਦੀਦੀ। ਅੰਬ ਅੰਨੇ ਨਹੀਂ ਆਪਾਂ ਨੇ ਕਰਨੇ ਹੈਗੇ, ਗਰਮ ਬਹੁਤ ਹੁੰਦੇ ਆ।
ਆਪਾਂ ਕਿਹੜਾ ਖਾਣ ਡਏ।
ਉਹ ਸ਼ੇਕ ਬਹੁਤ ਸਵਾਦ ਬਣਦਾ।
ਉਹ ਚ ਤਾਂ ਦੁੱਧ ਪੈ ਜਾਵੇ।
ਅੰਬ ਅੰਬ ਦੀ ਤਸੀਰ ਠੰਡੀ ਕਰਨੇ ਦਾ ਇੱਕ ਤਰੀਕਾ, ਉਹਨੂੰ ਘੰਟਾ ਪਹਿਲਾਂ ਪਾਣੀ 'ਚ ਰੱਖ ਦਿਓ।
ਹਾਂ, ਇਹ ਗੱਲ ਮੈਂ ਵੀ ਸੁਣੀ ਆ।
ਹਾਂ,
ਪਰ ਉਹ ਜਿਹੜੀ ਚੀਜ਼ ਗਰਮ ਆ ਉਹ ਤਾਂ ਗਰਮੇ ਰਹਿਣੀ, ਕਿੰਨੀ ਮਰਜ਼ੀ।
ਉਹ ਨਹੀਂ, ਤਸੀਰ ਠੰਡੀ ਹੋ ਜਾਂਦੀ।
ਨਾ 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 ਦੀਦੀ, ਜਿਵੇਂ ਹੁਣ ਬਦਾਮ ਆ, ਬਦਾਮ ਕਹਿੰਦੇ ਗਰਮ ਆ ਨਾ, ਜਿੰਨੇ ਮਰਜ਼ੀ ਦੇਖ ਲਈ ਤੂੰ, ਉਹਨਾਂ ਨੂੰ ਭਿਓ ਕੇ ਰੱਖ ਲੈ, ਠੰਡੇ ਹੋ ਜਾਂਦੇ ਆ।
ਭਿਉਂ ਕੇ ਖਾਣ। ਉਹ ਤਾਂ ਫਿਰ
ਜਿਹੜੀ ਹੁਣ ਸ਼ਰਦਾਈ ਆ, ਆਪਾਂ ਸ਼ਰਦਾਈ ਬਣਾਉਣੀ ਕਿਸੇ ਦਿਨ, ਬਹੁਤ ਠੰਡੀ ਹੁੰਦੀ ਆ।
ਬਣਾ ਲੈਂਦੇ। ਉਹ ਇੱਕ ਉਹ ਭੈਣ ਦੇ ਵਿਚਾਰੀ ਦੇ ਕਈ ਫੋਨ ਆ ਲਏ। ਦੇਖ ਭੈਣੇ, ਗੁੱਸਾ ਨਾ ਬਾਈ ਕਰੀ, ਮੈਂ ਕੈਮਰੇ 'ਚ ਨੂੰ ਕਹਿੰਦਾ ਵੀ
ਦੋ ਵਾਰ ਲਿਆਂਦੇ ਪਾਨ ਦੇ ਪੱਤੇ, ਦੋ
ਹਾਂ
ਸੁੱਕ ਗਏ
ਵਾਰ।
ਮੇਰਾ ਕੋਈ ਕਸੂਰ ਨਹੀਂ, ਮੈਂ ਤਾਂ ਦੋ ਤਿੰਨ ਵਾਰ ਇਹਨੂੰ ਪਾਨ ਦੇ ਪੱਤੇ ਲਿਆਣ ਕੇ ਦੇ ਤੇ। ਮੈਂ ਉਹ ਭੈਣ ਦੀ ਭਾਈ ਡਿਮਾਂਡ ਆ ਵੀ ਉਹ ਬਲੌਗ ਬਣਾ ਕੇ ਪਾਓ ਜਿਹੜਾ ਪਾਨ ਦੇ ਪੱਤਿਆਂ ਦਾ ਸ਼ੇਕ,
ਅੱਜ ਲਿਆਇਓ ਬਸ ਤੁਸੀਂ ਲਾਸਟ ਵਾਰ।
ਵੀ ਪਾਨ ਦੇ ਪੱਤਿਆਂ ਦਾ ਜਿਹੜਾ ਸ਼ੇਕ ਬਣਦਾ ਹਨਾ।
ਲਾਸਟ।
ਮੈਂ ਤਾਂ ਭੈਣੇ ਦੋ ਤਿੰਨ ਵਾਰ ਇਹਨੂੰ ਲਿਆਣ ਕੇ ਦੇ ਦਿੱਤੇ, ਇਹ ਨਹੀਂ ਭਾਈ ਬਣਾਉਂਦੀ।
ਇਹੀ ਨਹੀਂ ਬਣਾਉਂਦੀ।
ਹੁਣ ਅੱਜ ਕਹਿੰਦੀ ਆ ਅੱਜ ਵੀ ਲੈ ਆਉਂਗਾ ਤੇਰੇ ਘਰ।
ਅੱਜ ਲਿਆਉਂਗੇ। ਅੱਜ ਮੈਂ ਸ਼ਰਦਾਈ ਦਾ ਸਮਾਨ ਵੀ ਮੰਗਾਉਂਦੀ ਹਾਂ ਦੀਦੀ, ਬਹੁਤ ਸਵਾਦ ਬਣਦੀ ਆ ਉਹ।
ਨਾ ਠੀਕ ਆ, ਬਣਾਉਣੀ ਚਾਹੀਦੀ।
ਹੂੰ, ਡਰਾਈ ਫਰੂਟਸ ਕੀ ਬਣਦੀ ਆ ਉਹ ਕੁੱਟ ਕੇ।
ਤੇ ਜੇ ਕਿਸੇ ਦੇ ਦਿਮਾਗ ਨੂੰ ਚੜ ਗਈ ਫਿਰ?
ਨਾ, ਉਹਦੇ 'ਚ ਕਿਹੜੇ ਸੁੱਕਾ ਪਾਉਣਾ ਹੈ, ਭੰਗ ਪਾਉਣੀ, ਸੁੱਕਾ ਕਿਆ ਹੋ ਗਿਆ ਤਾਂ ਭੰਗ ਪਾਉਣੀ।
ਨਹੀਂ ਨਹੀਂ, ਉਹਦੇ 'ਚ ਕਿਤੇ ਭੰਗ ਪਾਉਣੀ ਆ।
ਫਿਰ ਤਾਂ ਭੰਗ ਵਾਲੀ ਨਾ ਬਣਾ ਦੀ।
ਨਾ ਨਾ, ਜਿਹੜੇ ਦੁਕਾਨ ਆ ਜਿਹੜੇ
ਨਹੀਂ ਤੇ ਟੱਬਰ ਸਾਂਭਣ ਵਾਸਤੇ ਮਾਲਾ ਵਾਲਿਆਂ ਨੂੰ ਬਣਾਉਣਾ ਪੈਣਾ, ਨਿਆਣੇ ਸਾਂਭਣ ਤੇ ਆ।
ਉਹਨਾਂ ਦੇ ਬੱਕੀਆਂ ਫੜ ਫੜ ਕੇ ਪਹਿਲਾਂ ਤਾਂ ਹੱਸਣਾ ਵੀ ਕਿਹਨੂੰ ਕਿੱਥੇ ਤੇ ਰੋਕੀਏ।
ਜੇ ਹੱਸੀ ਜਾਵੇ ਤਾਂ ਬੰਦਾ ਹੱਸੀ ਜਾਂਦਾ, ਜੇ ਰੋਈ ਜਾਵੇ ਤਾਂ ਬੰਦਾ ਰੋਈ ਜਾਂਦਾ।
ਭੰਗ ਦਾ ਨਸ਼ਾ ਹੀ ਇਹੋ ਜਿਹਾ, ਰੋਂਦੇ ਦਾ ਘੱਟ ਆ, ਹੱਸਦੇ ਜ਼ਿਆਦਾ।
ਚਲੋ ਕੋਈ ਗੱਲ ਨੀ।
ਲੈ ਸਾਡਾ ਸਕੂਲ ਟੀਚਰ ਨੇ ਪੀਤੀ ਸੀ।
ਹੂੰ,
ਪਹਿਲਾਂ ਤਾਂ ਹੱਸੀ ਗਿਆ ਹੱਸੀ ਗਿਆ, ਮੁੜ ਕੇ ਉਹ ਰੋਣ ਲੱਗਿਆ, ਚੁੱਪੇ ਨਾ ਹੋਵੇ, ਚੁੱਪੇ ਹੀ ਨਾ ਹੋਵੇ। ਉਹਦੀ ਘਰ ਵਾਲੀ ਕਿੰਨਾ ਕਹਿੰਦੀ, ਮੈਨੂੰ ਇੰਨਾ ਗੁੱਸਾ ਆਵੇ,
ਭਾਂਡੇ ਆਇਓ ਰੱਖ ਦਿਓ। ਹੂੰ,
ਕਹਿੰਦੀ ਚੁੱਪੇ ਨਾ ਹੋਏ, ਰੋਈਏ ਜਾਵੇ, ਕਹਿੰਦੀ ਨਿਆਣਿਆਂ ਵਾਂਗੂ ਦੱਸ।
ਫਿਰ ਭਾ ਇਹ ਵੀ ਪੀ ਪੂ ਲੈਂਦੇ ਕਈ ਵਾਰ। ਇਹ ਨਾ ਇੱਕ ਦੀ ਵਾਰ ਪੀਤੀ ਆ ਸਿੰਦੇ ਭਾਜੀ ਨੇ ਤੇ ਭਾਜੀ ਨੇ, ਜਦ ਦੋਰੇ ਲੋਟ ਜੇ ਹੋ ਗਏ ਫਿਰ ਨਹੀਂ।
ਨਹੀਂ, ਇਹਨਾਂ ਨੇ ਕਿਆ ਕਰਿਆ?
ਲੈ, ਤੇਰਾ ਭਾਜੀ ਪੀ ਕੇ ਖੇਤਾਂ 'ਚ ਸੁੱਤਾ ਰਿਹਾ, ਰੋਟੀ ਮੰਮੀ ਤੇ ਪਵਾ ਲਈ, ਫਿਰ ਖਾਧੀ ਵੀ ਨਹੀਂ, ਐਹੀ ਛੱਡ ਕੇ ਚਲੇ ਗਏ ਫਿਰ ਭਾਜੀ ਤੇਰਾ।
ਹੂੰ। ਰਵਿੰਦਰ ਨੇ ਕਿਆ ਕਰਿਆ?
ਰਵਿੰਦਰ ਭਾਜੀ ਦਾ ਨਹੀਂ ਮੈਨੂੰ ਪਤਾ ਇਹਨੇ ਕਿਆ ਕਰਿਆ ਪੀ ਕੇ, ਸ਼ਰਦਾਈ ਪੀ ਕੇ।
ਕਿਆ
ਤੁਸੀਂ ਵੀ ਪੀਤੀ ਸੀਗੀ ਨਾ ਇੱਕ ਵਾਰ?
ਸ਼ਰਧਾ ਹੀ ਨਹੀਂ ਹੁੰਦੀ ਉਹ ਉਹ ਤਾਂ ਉਹ ਤਾਂ ਘੋਟਾ ਤਾਂ ਉਹ
ਓਹੋ,
ਆਏ ਹਾਏ,
ਠੀਕ ਇਹਨੇ ਇਹਨੂੰ ਪਲਾਤਾ ਕਿਸੇ ਨੇ ਖੇਤ ਮਾ।
ਕਾਲੇ ਭਾਜੀ ਨੇ ਤਾਂ ਇਹਨਾਂ ਨੇ ਪੀਤਾ ਸੀ।
ਭਾਜੀ ਨੇ।
ਉਹ ਤਾਂ ਸ਼ਿਵਰਾਤਰੀ ਦੀ ਉਦਣ ਉਹ ਮੁੰਡਾ ਪਿੰਡ ਦਾ ਲਿਆਇਆ ਕਿਸੇ ਦੇ ਪਵਾ ਕੇ, ਉਹ ਲਿਆਇਆ ਇੱਕ, ਉਹਨਾਂ ਨੇ ਦੋ ਤਰ੍ਹਾਂ ਦਾ ਕਰਿਆ ਵਾ ਹੁੰਦਾ ਤਿਆਰ, ਇੱਕ ਮਾ ਹੁੰਦੀ ਭੰਗ ਜ਼ਿਆਦਾ, ਇੱਕ ਮਾ ਮਾੜਾ ਮੋਟਾ ਹੀ ਪਰ ਕਰਿਆ ਵਾ ਹੁੰਦਾ ਪ੍ਰਸ਼ਾਦ ਦੇ ਤੌਰ ਪਰ।
ਅੱਛਾ ਅੱਛਾ ਅੱਛਾ, ਹਾਂ, ਸ਼ਿਵਰਾਤਰੀ ਦੇ ਵਰਤ ਦਾ। ਹੂੰ ਹੂੰ ਹੂੰ। ਹਾਂ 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 ਹਾਂ।
ਜਿਹੜੇ ਸਾ ਉਹ ਪਵਾ ਲਿਆ, ਕੋਈ ਖਾਸ ਬੰਦਾ ਤਾਂ ਉਹਦਾ, ਉਹ ਪਵਾ ਲਿਆ ਭੰਗ ਵਾਲਾ। ਬਾ ਫਿਰ ਦੋਹੇ ਜਾਣੇ ਲਿਟੀ ਗਏ ਖੇਤਾਂ ਮਾ, ਇੱਕ ਹੋਰ ਤਾਂ ਮੁੰਡਾ ਪਿੰਡ ਪਿੰਡ ਦਾ।
ਕੌਣ ਕੌਣ? ਅੱਛਾ ਅੱਛਾ ਅੱਛਾ।
ਹੋਰ
ਰੋਟੀ ਵੀ ਖਾਣ ਆਏ ਸੀਗੇ, ਮੁੜ ਕੇ ਮੰਮੀ
ਇਹ ਤਾਂ ਇਹਦਾ ਠੀਕ ਰਿਹਾ, ਉਹਦਾ ਕੰਮ ਕਹਿੰਦੇ ਜ਼ਿਆਦਾ ਖਰਾਬ ਹੋਇਆ ਦੂਏ ਦਾ।
ਚਲੋ।
ਰੋਟੀ ਖਾਧੀ ਵੀ ਨਹੀਂ, ਮੁੜ ਕੇ ਸ਼ਾਮ ਨੂੰ ਰੋਟੀ ਰੂਟੀ ਖਾਧੀ ਕਿਤੇ ਆ ਕੇ ਘਰੇ।
ਹਾਂ, ਚਲੋ ਤੁਸੀਂ ਚੱਲੇ।
ਹੋਰ
ਭਾਜੀ ਆਪ ਤੁਸੀਂ ਨਹੀਂ ਪੀਤੀ?
ਕਿਆ ਘੋਟਾ ਨਹੀਂ, ਮੈਂ ਦੂਆ ਭੰਗ ਭੁੰਗ ਵਾਲਾ ਨਹੀਂ ਕਦੇ ਪੀਤਾ, ਉਹ ਦੂਆ ਪੀ ਲੈਂਦਾ ਇੱਕ ਦੋ ਵਾਰ।
ਆਹੀ ਕੋਟਾ। ਤੁਹਾਡੇ ਬਾਰੇ ਵੀ ਕਿਸੇ ਨੂੰ ਪੁੱਛਣਾ ਪੈਣਾ, ਆਪਣੇ ਮੂੰਹੋਂ ਬੰਦਾ ਆਪ ਕਿੱਥੇ ਦੱਸਦਾ ਹੁੰਦਾ ਸੀ।
ਇਹਦਾ ਮਤਲਬ ਪੀਤੀ ਆ, ਹੱਸਦੇ ਆ ਇਹ।
ਉਹ ਨਹੀਂ,
ਮੰਮੀ, ਕਿਆ ਰਵਿੰਦਰ ਨੇ ਉਹ ਪੀਤੀ ਆ, ਕੋਟਾ ਪੀਤਾ?
ਉਹ ਸ਼ਿਵ ਜੀ ਦਾ ਪ੍ਰਸ਼ਾਦ ਹੈ, ਮੜਾ ਚੈੱਕ ਕਰਨਾ ਚਾਹੀਦਾ।
ਨਹੀਂ, ਲਲਕਾਰੇ ਲਲਕੂਰੇ ਮਾਰੇ ਉਹ ਤਾਂ ਚੱਲ ਭੋਗ ਦੇ ਨਾਮ ਤੇ ਤਾਂ।
ਲੈ ਹਾਂ, ਹੋਰ ਨਹੀਂ ਕੁਛ ਲਲਕਾਰ
ਮੰਮੀ ਕਹਿੰਦੀ ਹੋਰ ਕਿਆ, ਦੇਖ ਮੰਜੇ ਥੱਲੇ ਪਿਆ ਰਿਹਾ।
ਲੈ।
ਚੱਲ ਭੋਗ ਦੇ ਤੌਰ ਤੇ ਤਾਂ ਕੋਈ ਖਰਾਬ ਨਹੀਂ।
ਮੰਮੀ ਕਿਸੇ ਝੂਠ ਨਹੀਂ ਕਹਿੰਦੀ।
ਸਰ ਜਾਣਾ ਤੀ ਆਪਣਾ ਇੰਨਾ ਹੀ ਕਰ ਲੋ ਨਾਲੇ ਦੇਖੀ ਚੱਲ ਕੋਈ ਨਹੀਂ, ਉਹ ਸਬਜ਼ੀ ਸੁਬਜੀ ਚ ਪਾ ਲੂੰਗੇ, ਉਹ ਕੰਮ ਆ ਜੂਗੇ ਜਿਹੜੇ ਹੋਰ ਉਬਾਲੇ ਵੇ। ਅੱਜ ਰਾਜਮਾ ਬਣਾ ਲੈਂਦੇ, ਦਿਲ ਕਰਦਾ ਹੈ ਖਾਣ ਨੂੰ। ਮੰਮੀ ਨੇ ਬਣਾਉਣੀ ਹੈ।
ਹਨਾ।
ਜੇ ਮੰਮੀ ਨੇ ਕਹਾ मुझे पसंद नहीं है तो मम्मी को बोल देंगे दो सब्जी और डली है, बना के दे देंगे। ਚਲੋ ਜੀ ਫਿਰ ਠੀਕ ਹੈ, ਹੁਣ ਸਾਨੂੰ ਦੋ ਇਜਾਜ਼ਤ। ਤੁਸੀਂ ਵੀ ਆ ਜਾਓ ਜਿਹਨੇ ਜਿਹਨੇ ਛਕਣੇ ਆ ਜੀ। ਓਕੇ ਫਿਰ ਬਾਏ ਬਾਏ ਦੀਦੀ, ਬਾਏ ਕਰ ਦੇ।
ਬਾਏ।